ਤਸਵੀਰਾਂ ਪਟਿਆਲਾ ਦੇ ਗੁਰੂ ਘਰ ਦੀਆਂ ਨੇ, ਜਿੱਥੇ ਮਾਹੌਲ ਉਸ ਸਮੇਂ ਤਣਾਅਪੂਰਨ ਬਣ ਗਿਆ ਜਦ ਇੱਥੇ ਗੁਰੂ ਘਰ ਦੇ ਪ੍ਰਧਾਨ ਕੋਲੋਂ ਮੁਆਫੀ ਮੰਗਣ ਆਏ ਨਿਹੰਗ ਸਿੰਘਾਂ ਅੱਗੇ ਪ੍ਰਧਾਨ ਨੇ ਮੁਆਫੀ ਮੰਗਣ ਤੋਂ ਇਨਕਾਰ ਕਰ ਦਿੱਤਾ। ਇੰਨਾ ਹੀ ਨਹੀਂ, ਇਸ ਦੌਰਾਨ ਪ੍ਰਧਾਨ ਦੇ ਮੁੰਡੇ ਵੱਲੋਂ ਇੱਕ ਨੌਜਵਾਨ ਦੀ ਦਸਤਾਰ ਵੀ ਲਾਹ ਦਿੱਤੀ ਗਈ। ਦਰਅਸਲ ਪਿਛਲੇ ਦਿਨੀ ਪ੍ਰਧਾਨ ਦੇ ਮੁੰਡੇ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਉਹ ਗੁਰੂ ਘਰ ਦੇ ਅੰਦਰ ਇੱਕ ਲੜਕੀ ਨਾਲ ਗਲਤ ਹਰਕਤਾਂ ਕਰ ਰਿਹਾ ਸੀ, ਜਿਸ ਦੇ ਰੋਸ ਵਜੋਂ ਨਿਹੰਗ ਸਿੰਘਾਂ ਵੱਲੋਂ ਜਦ ਇਸ ਮਸਲੇ ਨੂੰ ਲੈ ਕੇ ਪਹੁੰਚ ਕੀਤੀ ਗਈ ਤਾਂ ਉੱਥੇ ਮਾਹੌਲ ਤਣਾਅਪੂਰਨ ਬਣ ਗਿਆ, ਜਿਸ ਤੋਂ ਬਾਅਦ ਵੱਡੀ ਗਿਣਤੀ ਵਿੱਚ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਅਤੇ ਮਾਮਲਾ ਸ਼ਾਂਤ ਕਰਵਾਇਆ।
ਪਰਸੋਂ ਇੱਕ ਮਸਲਾ ਆਪਣੇ ਕੋਲ ਵੀਡੀਓ ਆਈ ਤੀ, ਉਹ ਸੰਬੰਧ ਚ ਅਸੀਂ ਉਰੇ ਆਏ ਤੇ ਸ਼ੁੱਕਰਵਾਰ ਨੂੰ। ਤੇ ਸ਼ੁੱਕਰਵਾਰ ਨੂੰ ਜਿਹੜਾ ਪ੍ਰਧਾਨ ਸੀ, ਉਹਨੇ ਪ੍ਰਧਾਨ ਨੇ ਸਾਡੇ ਕੋਲੇ ਗਲਤੀ ਮੰਨੀ ਤੀ। ਉਹ ਕਹਿੰਦਾ ਸੀ ਵੀ ਮੈਂ ਸੰਗਤ ਦੇ ਵਿੱਚ ਐਤਵਾਰ ਨੂੰ ਕੰਨ ਫੜ ਕੇ ਮਾਫੀ ਵੀ ਮੰਗੂੰਗਾ ਤੇ ਜਿਹੜੀ ਆਪਣੀ ਪ੍ਰਧਾਨਗੀ ਉਹ ਤੋਂ ਅਸਤੀਫਾ ਦਊਂਗਾ ਤੇ ਆਪਦੇ ਬੱਚੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਦਰਬਾਰ ਦੇ ਗੇਟ ਤੇ ਬਿਠਾਊਂਗਾ। ਤੇ ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
ਬਾਬਾ ਜੀ, ਮਾਮਲਾ ਕੀ ਸੀ? ਕਿਸ ਗੱਲ ਦੀ ਮਾਫੀ ਮੰਗ ਰਹੇ ਹੋ?
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰਕਤਾਂ ਕਰ ਰਿਹਾ ਸੀ। ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਹੁਣ ਕੀ ਗੱਲਬਾਤ ਹੋਈ? ਕੀ ਗੱਲ?
ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਤੇ ਬਾਕੀ ਜੋ ਬਣਦੀ ਕਾਰਵਾਈ ਹੈ ਉਹ ਕਾਨੂੰਨ ਕਰੂਗਾ ਤੇ ਅਸੀਂ ਹੁਣ ਆਪਣਾ FIR ਦਰਜ ਕਰਵਾ ਰਹੇ।
ਮਾਮਲਾ ਸੀ ਇਕੱਠ, ਹੁਣ ਕੀ ਗੱਲਬਾਤ ਹੋਈ ਇਹਨਾਂ ਨਾਲ?
ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਕਿਸੇ ਲੜਕੀ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਹੈ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ ਹੈ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ। ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, FIR ਬਣਦੀ ਹੈ, ਹੋਰ ਹੈ, ਉਹਨੂੰ ਦੱਸਤਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਆ। ਆਹ ਗੱਲ ਹੋਈ ਹੈ। ਹੁਣ ਇੱਥੋਂ ਹੀ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਤੇ ਪੱਖ ਰੱਖਣਗੇ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ?
ਸਰ, ਉਹ ਨਾ ਜੀ, ਸਰ, ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ। ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਉਹ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ, ਜੋ ਐਕਟ ਸੀਗੇ, ਉਹ ਮੁਤਾਬਕ ਨਹੀਂ ਸੀਗੇ। ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ। ਸਰ, ਬਿਲਕੁਲ ਕਾਨੂੰਨ ਕਰੋ, law of land will prevail. Constitution ਔਰ ਲਾਅ ਦੇ ਅੱਗੇ ਕੋਈ ਜਿਹੜੇ ਸਭ ਇੱਕ ਬਰਾਬਰ ਨੇ। ਜਦੋਂ ਮੈਂ ਨਿਹੰਗ ਸਿੰਘਾਂ ਨੂੰ ਸਮਝਾਇਆ ਤੇ ਇਹ ਵੀ ਨਾਲ ਦੀ ਨਾਲ ਗੱਲ ਸਮਝ ਗਏ ਨੇ ਤੇ ਹੁਣ ਥਾਣੇ ਜਾ ਕੇ ਬਿਆਨ ਦੇਣਗੇ ਔਰ ਬਿਆਨਾਂ ਮੁਤਾਬਕ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ।